ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਅੱਜ ਤਾਂ ਸਵੇਰ ਦਾ ਮੀਂਹ ਬੜਾ ਪਈ ਜਾਂਦੇ ਆ, ਪੰਜ ਵਜੇ ਦਾ ਮੀਂਹ ਲੱਗਦਾ ਪਿਆ ਸਵੇਰ ਦਾ। ਅੱਜ ਜਿਵੇਂ ਕਹਿੰਦੇ ਸਾਉਣ ਦੀ ਝੜੀ ਲੱਗੀ, ਸਾਉਣ ਦੀ ਝੜੀ ਹੈ, ਸਾਉਣ ਦੀ ਝੜੀ ਲੱਗੀ ਹੈ। ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਗੁੱਡੇ ਕੰਪਨੀ ਦੀ ਕੈਟਲ ਆਏਗੀ ਅੰਦਰ ਬਾਹਰ ਸਟੀਲ ਵਾਲੀ। ਇਹ ਸਾਈਜ਼ ਆ ਜਾਏਗਾ ਲੀਟਰ ਵਾਲਾ ਸਾਈਜ਼ ਆਏਗਾ। ਆਹ ਦੇਖੋ, ਕੁਆਲਿਟੀ ਚੈੱਕ ਕਰੋ, ਗੁੱਡੇ ਕੰਪਨੀ ਦੀ ਹੈ, ਲੀਟਰ ਵਾਲਾ ਸਾਈਜ਼, ਅੰਦਰ ਬਾਹਰ ਸਟੀਲ, ਢੱਕਣ ਤੇ ਵੀ ਸਟੀਲ ਲੱਗੀ ਜਾਏਗੀ, ਅੰਦਰ ਵੀ ਸਟੀਲ। ਇਹ ਲੀਟਰ ਵਾਲਾ ਸਾਈਜ਼ ਆ ਜਾਂਦਾ। ਚੀਜ਼ ਯਾਨੀ ਕਿ ਕੈਟਲ ਆ, ਚਾਹ ਪਾ ਕੇ ਰੱਖਣ ਨੂੰ, ਅੰਦਰ ਬਾਹਰ ਲੈ ਕੇ ਜਾਣ ਨੂੰ, ਕਿਤੇ ਤੁਸੀਂ ਖੇਤਾਂ 'ਚ ਜਾਣਾ ਜਾਂ ਕਿਤੇ ਲੈ ਕੇ ਜਾਣੀ ਹੈ, ਚਾਹ ਪਾ ਕੇ ਲੈ ਕੇ ਜਾ ਸਕਦੇ। ਇਹ ਲੀਟਰ ਵਾਲਾ ਸਾਈਜ਼ ਆ ਜਾਂਦਾ, ਠੀਕ ਹੈ ਜੀ। ਇਸ ਤੋਂ ਬਾਅਦ ਇਸ ਤੋਂ ਵੱਡਾ ਸਾਈਜ਼ ਆਏਗਾ, ਵੱਡਾ ਸਾਈਜ਼ ਆਏਗਾ ਡੇਢ ਆਪਣਾ ਡੇਢ ਲੀਟਰ, ਪੰਦਰਾਂ ਸੌ ਐਮ ਐਲ ਦੀ, ਡੇਢ ਲੀਟਰ ਦਾ ਸਾਈਜ਼ ਆ ਜਾਏਗਾ। ਅੰਦਰ ਬਾਹਰ ਸਟੀਲ ਆਏਗੀ, ਵਧੀਆ ਕੁਆਲਿਟੀ ਆਏਗੀ। ਲਓ ਜੀ, ਚੀਜ਼ ਦੇਖੋ, ਕਲਰ ਦੇਖੋ, ਇਹ 'ਚ ਅਲੱਗ-ਅਲੱਗ ਕਲਰ ਆ ਜਾਂਦੇ ਨੇ। ਇਹ ਆ ਜਾਂਦਾ ਡੇਢ ਲੀਟਰ ਵਾਲਾ ਸਾਈਜ਼, ਵਧੀਆ ਕੁਆਲਿਟੀ। ਆ ਦੇਖੋ, ਫਿਨਿਸ਼ਿੰਗ ਦੇਖੋ ਸਟੀਲ ਦੀ, ਕੁਆਲਿਟੀ ਵਧੀਆ ਜੀ, ਗੁੱਡੇ ਕੰਪਨੀ ਦੀ ਆ, ਕੋਈ ਨੋਰਮਲ ਕੰਪਨੀ ਨਹੀਂ ਹੈਗੀ। ਢੱਕਣ ਦਾ ਵੀ ਸਟੀਲ ਦੀ ਬਾਡੀ ਆਏਗੀ। ਦੋ ਸਾਈਜ਼ ਆਉਣਗੇ, ਕਲਰ ਇਹਨਾਂ 'ਚ ਅਲੱਗ-ਅਲੱਗ ਆ ਜਾਂਦੇ ਨੇ, ਠੀਕ ਹੈ ਜੀ। ਜਿਸ ਤਰ੍ਹਾਂ ਦੇ ਇੱਕ ਕਲਰ ਆਹ ਹੋ ਜਾਂਦਾ, ਇਹ ਲੀਟਰ ਵਾਲਾ ਸਾਈਜ਼, ਇੱਕ ਕਲਰ ਆਹ ਹੋ ਜਾਂਦਾ, ਇੱਕ ਕਲਰ ਆਹ ਹੋ ਜਾਂਦਾ। ਦੋ ਸਾਈਜ਼ ਆਉਣਗੇ ਆਪਣੇ ਕੋਲ, ਇਸ ਟਾਈਮ ਦੋ ਸਾਈਜ਼ ਆਏ ਨੇ, ਠੀਕ ਹੈ ਜੀ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਐਡਰੈਸ ਹੈਗਾ ਜੀ ਆਪਣਾ ਬੱਸ ਸਟੈਂਡ ਤੋਂ ਸਿੱਧਾ ਅੰਦਰ ਮਾਰਕੀਟ ਨੂੰ ਆਉਣਾ ਤੁਸੀਂ, ਕਮੇਟੀ ਘਰ ਚੌਂਕ ਆਏਗਾ, ਕਮੇਟੀ ਘਰ ਚੌਂਕ ਤੋਂ ਆਉਣਾ ਪੁਰਾਣਾ ਪੰਜਾਬ ਨੈਸ਼ਨਲ ਬੈਂਕ, ਉਹਦੇ ਨਾਲ ਆਏਗੀ ਵਿਸ਼ਾਲ ਬਰਤਨ ਸਟੋਰ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਵੀਡੀਓ ਵਾਇਰਲ ਹੋਣੀ ਚਾਹੀਦੀ, ਯਾਨੀ ਕਿ ਸਾਰਿਆਂ ਤੱਕ ਪਹੁੰਚੇ, ਹਰੇਕ ਨੂੰ, ਕਿਸੇ ਨੂੰ ਚੀਜ਼ ਦੀ ਜ਼ਰੂਰਤ ਹੋਵੇ ਤਾਂ ਉਹ ਵਿਜ਼ਿਟ ਕਰ ਸਕਦਾ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।